ਕੱਲ੍ਹ ਕਿਸਾਨਾਂ ਦੀ ਤੇ ਸੀਐਮ ਭਗਵੰਤ ਮਾਨ ਦੀ ਮੀਟਿੰਗ ਰਹੀ ਬੇਸਿੱਟਾ। ਕਿਸਾਨਾਂ ਨੇ ਲਗਾਇਆ ਦੋਸ਼ ਕਿ ਮੀਟਿੰਗ ਛੱਡ ਕੇ ਹੀ ਸੀਐਮ ਹੋਏ ਕਮਰੇ ਚੋਂ ਬਾਹਰ। ਇਹ ਤਾਂ ਹੈਗੀ ਆ ਅਖਬਾਰੀ ਸੁਰਖੀ ਅੱਜ ਦੀ ਹੈਡਲਾਈਨ, ਪਰ ਅਸਲ ਦੇ ਵਿੱਚ ਕਿਸਾਨਾਂ ਨੇ ਦੋਸ਼ ਨਹੀਂ ਲਾਇਆ, ਸੀਐਮ ਸੱਚੀ ਮੀਟਿੰਗ ਛੱਡ ਕੇ ਜਿਹੜੇ ਕਮਰੇ ਚੋਂ ਬਾਹਰ ਚਲੇ ਗਏ ਤੇ ਬੇਸਿੱਟਾ ਆਪੇ ਹੀ ਰਹਿਣੀ ਸੀ, ਕਿਉਂਕਿ ਜਾਂਦੇ ਜਾਂਦੇ ਇਹ ਵੀ ਕਹਿ ਗਏ ਕਿ ਜਿਹੜੀਆਂ ਗੱਲਾਂ ਤੇ ਆਪਣੀ ਮਾੜੀ ਮੋਟੀ ਸਹਿਮਤੀ ਬਣੀ ਸੀ ਨਾ, ਉਹ ਵੀ ਕੈਂਸਲ, ਤੇ ਤੁਸੀਂ ਕਰ ਲਓ ਜੋ ਕਰਨਾ। ਕਿਸਾਨਾਂ ਨੇ ਜਿਹੜੇ ਬਿਆਨ ਦਿੱਤੇ ਉਹ ਤਾਂ ਚਲੋ ਕੋਈ ਛਪਿਆ ਨਹੀਂ, ਪਰ ਹਾਂ ਸੀਐਮ ਭਗਵੰਤ ਮਾਨ ਦਾ ਹੁਣ ਜ਼ਰੂਰ ਬਿਆਨ ਛਪਿਆ, ਜਿਹਦੇ ਵਿੱਚ ਉਹ ਦੱਸ ਰਿਹਾ ਕਿ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਦੇ ਨਾਲ ਲੋਕਾਂ ਨੂੰ ਤੰਗੀ ਹੁੰਦੀ ਆ। ਆਹ ਤਸਵੀਰਾਂ ਆ ਫਰਾਂਸ ਦੀਆਂ। ਫਰਾਂਸ ਦੀਆਂ ਸੜਕਾਂ ਤੇ ਕਿਸਾਨ ਆਪਣਾ ਵਿਰੋਧ ਪ੍ਰਦਰਸ਼ਨ ਕਰ ਰਹੇ ਆ, ਠੀਕ ਆ ਜੀ। ਤੇ ਆਹ ਤਸਵੀਰਾਂ ਹੈਗੀਆਂ ਯੂਕੇ ਦੀਆਂ। ਯੂਕੇ ਦੇ ਵਿੱਚ ਲੰਡਨ ਮੇਨ ਸਿਟੀ ਦੇ ਵਿੱਚ ਆ ਪ੍ਰਦਰਸ਼ਨ ਕਰ ਰਹੇ ਆ। ਕਿਸਾਨਾਂ ਨੇ ਜਨਾਬ ਸੜਕਾਂ ਤੇ ਹੀ ਧੱਕੇ ਖਾਣੇ ਆ ਜੇ ਆਪਾਂ ਉਹਨਾਂ ਦੀ ਗੱਲ ਨਾ ਸੁਣਾਂਗੇ। ਉਹਨਾਂ ਨੂੰ ਕਿਹੜਾ ਚੰਦ ਤੇ ਪਲਾਟ ਕੱਟ ਕੇ ਦਿੱਤੇ ਆ ਆਪਾਂ ਵੀ ਉੱਥੇ ਜਾ ਕੇ ਧਰਨੇ ਲਾਓ। ਸੋ ਕਿਸਾਨ ਪੂਰੀ ਦੁਨੀਆ ਦੇ ਸੜਕਾਂ ਉੱਤੇ ਆ ਤੇ ਪੰਜਾਬ ਦੇ ਕਿਸਾਨ ਨੇ ਵੀ ਸੜਕ ਤੇ ਪ੍ਰਦਰਸ਼ਨ ਕਰਨਾ, ਹੋਰ ਕਰਨ ਕਿੱਥੇ ਉਹ? ਸੋ ਰੋਕੇ ਤਾਂ ਜਾ ਸਕਦੇ ਜੇ ਆਪਾਂ ਉਹਨਾਂ ਦੀ ਗੱਲ ਸੁਣਾ।